ਬਗਾਨਿਆਂ ਦਾ ਜ਼ੋਰ ਲੱਗਾ ਪਿਆ ਤੁਹਾਨੂੰ ਮਾਰਨ ਦਾ, ਤੁਸੀਂ ਨਹੀਂ ਮਰਦੇ। ਤੁਸੀਂ ਮਰਨ ਪਤਾ ਆਪਾਂ ਕਦੋਂ ਡਏ ਆ? ਹੁਣ ਆਪ ਮਰਨ ਡਏ ਆਪ। ਆ ਮੇਰੇ ਨਾਲ ਦਾ ਢਾਡੀ ਵੀਰ ਆ, ਅਸੀਂ ਆਉਣ ਡਏ, ਇੱਕ ਵੀਡੀਓ ਪੈਲਸ ਵਿੱਚੋਂ ਮੈਨੂੰ ਵੀਰ ਨੇ ਵਿਖਾਈ। ਪੱਗਾਂ ਵਾਲਿਆਂ ਦਾ ਵਿਆਹ ਤੇ ਸ਼ਰਾਬ ਪਤਾ ਕਿਤਨਾ ਪੀਂਦੇ ਪੱਗਾਂ ਵਾਲੇ? ਅੱਗੇ ਤਾਂ ਹੁੰਦਾ ਸੀ ਚਲੋ ਆ ਪੈਗ ਪਾ ਕੇ ਆਪ ਪੀ ਲੈਂਦੇ ਸੀ। ਉਸ ਪੈਲਸ ਦੇ ਵਿੱਚ ਜਿਹੜੀਆਂ ਨੌਜਵਾਨ ਲੜਕੀਆਂ ਲਿਆਂਦੀਆਂ, ਉਹਨਾਂ ਦੀਆਂ ਕਾਲੇ ਰੰਗ ਦੀਆਂ ਪੈਂਟਾਂ ਤੇ ਕਾਲੇ ਰੰਗ ਦੀਆਂ ਸ਼ਰਟਾਂ, ਸਿਰੋਂ ਖੁੱਲ੍ਹੇ ਵਾਲ। ਤੇ ਭੈਣੋ, ਮੈਨੂੰ ਸ਼ਰਮ ਆਉਂਦੀ ਐ, ਉਹ ਨੌਜਵਾਨ ਕੁੜੀਆਂ ਪਤਾ ਕੀ ਕਰਦੀਆਂ ਸੀ? ਸਰਿੰਜ ਦੇ ਨਾਲ ਡੋਜ਼ ਭਰਦੀਆਂ ਸੀ, ਡੋਜ਼। ਤੇ ਪੱਗ ਵਾਲਾ ਮੂੰਹ ਅੱਡਦਾ ਤੇ ਉਹਦੇ ਮੂੰਹ ਦੇ ਵਿੱਚ ਉਹ ਸਰਿੰਜ ਦੀ ਡੋਜ਼ ਪਾਉਂਦੀ ਸ਼ਰਾਬ ਦੀ। ਇੱਥੋਂ ਮਰਨਾ ਜੀ ਅਸੀਂ। ਉਸ ਤਰ੍ਹਾਂ ਨਹੀਂ ਅਸੀਂ ਮਰਦੇ, ਸਾਨੂੰ ਅਯਾਸ਼ੀ ਲੈ ਕੇ ਬਹੂ। ਉਸ ਤਰ੍ਹਾਂ ਨਹੀਂ ਮਰਦਾ ਪੰਜਾਬ ਦਾ ਕਿਸਾਨ, ਉਸ ਤਰ੍ਹਾਂ ਨਹੀਂ ਮਰਦਾ ਪੰਜਾਬ ਦਾ ਮਜ਼ਦੂਰ। ਜਦੋਂ ਇਹੋ ਜ਼ਿੰਦਗੀ ਵਿੱਚ ਇਹੋ ਜਿਹੇ ਚੋਚਲੇ ਲੱਗ ਪਏ ਕਰਨ, ਉਦੋਂ ਅਸੀਂ ਮਰਨਾ, ਉਸ ਤਰ੍ਹਾਂ ਨਹੀਂ ਮਰਦੇ ਅਸੀਂ। ਦੁਸ਼ਮਣ ਕੋਲੋਂ ਨਹੀਂ ਮਰਦੇ, ਅਸੀਂ ਆਪ ਮਰਾਂਗੇ। ਮੈਂ ਕਹਿੰਦਾ ਗਵਾਂਢੀ ਮੇਰਾ ਨਾ ਜਿਹੜਾ, ਉਹਨੇ ਸਕਾਰਪੀਓ ਐਨ ਦਿੱਤੀ ਐਨ, ਤੇ ਮੈਂ ਕੋਈ ਉਹਦੇ ਨਾਲੋਂ ਵੱਡੀ ਗੱਡੀ ਦੇਣੀ, ਚਾਹੇ ਮੈਨੂੰ 3 ਕਿੱਲੇ ਪੈਲੀ ਬੈ ਕਿਉਂ ਨਾ ਕਰਨੀ ਪੈ ਜਾਵੇ। ਫਿਰ ਉਹਦੇ ਤੋਂ ਬਾਅਦ ਜਦੋਂ ਕਰਜ਼ਾ ਨਹੀਂ ਲੱਥਦਾ, ਉਹ ਲੈ ਕੇ ਫਿਰ 3 ਕੁ ਗੱਜ ਦਾ ਰੱਸਾ ਬੰਬੀ ਵਾਲੇ ਕੋਠੇ ਜਾ ਕੇ ਪਾ ਕੇ ਫਾਹ ਲੈਂਦਾ। ਕਿਸੇ ਨੇ ਥੋੜ੍ਹਾ ਕਿਹਾ ਸੀ ਗੱਡੀ ਦੇ, ਅੱਡੀਆਂ ਚੁੱਕ ਕੇ ਫਾਹ ਅਸੀਂ ਆਪ ਲੈਂਦੇ। ਇਹ ਮੈਂ ਬੇਨਤੀ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠੇ ਆ, ਜੇ ਇਹ ਆਦਤਾਂ ਨਾ ਛੱਡੀਆਂ, ਗੈਰਾਂ ਦੇ ਮਾਰਿਆਂ ਨਹੀਂ ਮਰਨਾ ਹੀ, ਆਪਣੇ ਆਪ ਹੀ ਖਤਮ ਹੋ ਜਾਣਾ। ਮੇਰੇ ਸਮੇਤ, ਮੈਂ ਆਪਣੇ ਆਪ ਨੂੰ ਤੁਹਾਡੇ 'ਚ ਲਿਆ, ਮੇਰੇ ਸਮੇਤ ਜਿੰਨੇ ਆਪਾਂ ਬੈਠੇ ਆ, 10 ਕੁ ਬੰਦਿਆਂ ਦੀ ਭਾਵੇਂ ਕਿਤੇ ਜ਼ਮੀਨ ਬੈਂਕ ਕੋਲ ਨਾ ਹੋਵੇ, ਨਹੀਂ ਤੇ ਮੇਰੀ ਵੀ ਪੈਲੀ ਬੈਂਕ ਕੋਲ ਆ ਤੇ ਤੁਹਾਡੀਆਂ ਵੀ ਤਕਰੀਬਨ ਤਕਰੀਬਨ ਜ਼ਮੀਨਾਂ ਬੈਂਕ ਕੋਲ ਪਈਆਂ। 80 ਸਾਲ ਦੇ ਬਜ਼ੁਰਗ ਵਿੱਚ ਬੈਠੇ, ਪੁੱਛੋ, ਕਿਤੇ ਜ਼ਿੰਦਗੀ 'ਚ ਲੋਨ ਲਿਆ ਸੀ ਇਹਨਾਂ ਨੇ? ਆ ਤੁਹਾਡੇ ਵਿੱਚ 17-17 ਸਾਲਾਂ ਦੇ ਬਜ਼ੁਰਗ ਬੈਠੇ ਆ, ਨੰਗੇ ਪੈਰੀਂ ਆਪਣੀ ਜ਼ਿੰਦਗੀ ਬਤੀਤ ਕਰ ਦਿੱਤੀ, ਲੇਕਿਨ ਕਦੇ ਬੈਂਕ ਦਾ ਕਰਜ਼ਾ ਨਹੀਂ ਸੀ ਆਪਣੇ ਸਿਰ ਤੇ ਚੜ੍ਹਨ ਦਿੱਤਾ। ਸਾਨੂੰ ਆ ਚੋਚਲੇ ਲੈ ਕੇ ਬਹਿ ਗਏ ਤੇ ਅਸੀਂ ਜੇ 10 ਕਿੱਲਿਆਂ ਵਾਲਾ ਉਹਦੀ ਵੀ ਲਿਮਟ, ਜੇ 20 ਕਿੱਲਿਆਂ ਵਾਲਾ ਉਹਦੀ ਵੀ ਲਿਮਟ, ਜੇ 3 ਕਿੱਲਿਆਂ ਵਾਲਾ ਤੇ ਲਿਮਟ ਉਹਦੀ ਵੀ ਬਣੀ ਪਈ ਆ। ਸਤਿਗੁਰੂ ਮਹਾਰਾਜ ਕਿਰਪਾ ਕਰੇ। ਮੈਂ ਸ਼ੁਰੂ ਵਿੱਚ ਇਹ ਬੇਨਤੀ ਕਰ ਦਿੱਤੀ ਹੈ, ਜਿਹੜਾ ਮੈਂ ਪ੍ਰਸੰਗ ਕਹਿਣਾ ਤੁਸੀਂ ਇੱਕ ਵਾਰ ਨਹੀਂ ਅਨੇਕਾਂ ਵਾਰ ਸੁਣਿਆ, ਇੱਕ ਵਾਰ ਨਹੀਂ ਕਈ ਵਾਰ। ਪਰ ਮੇਰੀ ਇਹ ਬੇਨਤੀ, ਮੈਂ ਸਟੇਜ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਪੰਜਾਬ ਦਾ ਦੁੱਖ ਜ਼ਰੂਰ ਰੋਣਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਬਚ ਜਾਈਏ, ਸਾਡੀ ਆ ਪਨੀਰੀ ਵਾਸਤੇ, ਬੱਚਿਆਂ ਵਾਸਤੇ ਕੁਝ ਨਾ ਕੁਝ ਪੰਜਾਬ 'ਚ ਅਸੀਂ ਛੱਡ ਜਾਈਏ, ਕਿਸਾਨੀ ਛੱਡ ਜਾਈਏ, ਪਾਣੀ ਛੱਡ ਜਾਈਏ, ਇਹਨਾਂ ਵਾਸਤੇ ਜ਼ਮੀਨਾਂ ਛੱਡ ਜਾਈਏ। ਸਤਿਗੁਰੂ ਮਹਾਰਾਜ ਕਿਰਪਾ ਕਰੇ। ਮੈਂ ਬੇਨਤੀ ਕਰਦਾ, ਇਹ ਬੇਨਤੀ ਤੁਸੀਂ ਸਵੀਕਾਰ ਜ਼ਰੂਰ ਕਰੋਗੇ। ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਸਤਿਨਾਮ
ਸ਼੍ਰੀ ਵਾਹਿਗੁਰੂ।